ਕਿ اخلاق ਤੇ ਕਿਰਦਾਰ ਦਾ 라वण اتنا ਉੱਚਾ ਹੈ ਕਿ ਉਸਨੇ ਸੀਤਾ ਨੂੰ ਛੋਇਆ ਤੱਕ ਨਹੀਂ ਸਰਗ ਬਗੀਚੇ ਚ ਕੈਦ ਰੱਖਿਆ ਚਾਰ ਵੇਦਾਂ ਦਾ ਪਾਠੀ ਹੈ ਸ਼ਿਵ ਜੀ ਦਾ ਉਪਾਸ਼ਕ ਹੈ और उसको इस ਗੱਲ ਦਾ ਵੀ ਪਤਾ ਹੈ ਕਿ ਕਿਸੇ ਮਹਾਪੁਰਸ਼ ਦੀ પ્રસੰਤਾ ਧਨ ਨਾਲ ਨਹੀਂ ਮਿਲਦੀ ਇਸ ਦੀ ਇਸ ਮਹਾਨਤਾ ਨੂੰ ਗੁਰੂ ਅਰਜਨ ਦੇਵ ਜੀ ਵੀ ਕਬੂਲ ਕਰਦੇ ਨੇ 라वण ਹੋਤੇ ਸੋਰੰਕ ਨੈ ਜਨ ਸਿਰ ਦੀਨੇ ਕਾਟ 라वण ਕੋਈ ਭਿਖਾਰੀ ਨਹੀਂ ਹੈ ਜਨੇ ਸ਼ਿਵ ਜੀ ਦੀ ਪ੍ਰਸੰਤਾ ਲੈਣ ਵਾਸਤੇ ਆਪਣਾ ਅਸੀਸ बार-बार ਕੱਟ ਕੇ ਪੇਸ਼ ਕੀਤਾ ਇੱਕ ਥੋੜੀ ਗੱਲ ਤੇ ਨਹੀਂ ਕਹਿੰਦੇ ਨ ਸੀਸ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ 라वण ਨੇ ਫਿਰ ਕਟਿਆ ਸ਼ਿਵ ਜੀ ਨੇ ਫਿਰ ਜੋੜ ਦਿੱਤਾ ਕਹਿੰਦਾ ਇਸ ਤਰ੍ਹਾਂ 10 ਦਫਾ ਹੋਇਆ 라वण ਕਹਿੰਦਾ ਹੈ ਭਗਵਨ ਇਹ ਮਹਾਦੇ ਕੀ ਆ ਤੇ ਮੇਰੇ ਤੇ પ્રસન્ન ਹੋ ਤੇ ਜੇ ਤੇਰੀ ਪ੍ਰਸੰਨਤਾ ਨਹੀਂ ਮਿਲਦੀ ਤੇ ਮੈਂ ਜ਼ਿੰਦਾ ਹੀ ਨਹੀਂ ਰਹਿਣਾ ਚਾਹੁੰਦਾ ਮੈਨੂੰ ਇਹ ਜੀਵਨ ਚਾਹੀਦਾ ਹੀ ਨਹੀਂ ਮੈਨੂੰ ਇਸ ਜ਼ਿੰਦਗੀ ਦੀ ਲੋੜ ਹੀ ਨਹੀਂ ਸੁਭਾਵਕ ਹੋਰ ਅਰਜ਼ ਕਰਦੇ ਆਂ ਜਿਸ ਦਿਨ ਮਨੁੱਖ ਨੂੰ ਇਹ ਜ਼ਿੰਦਗੀ ਵਿਅਰਥ ਪ੍ਰਤੀਤ ਹੋਵੇ ਨਾ ਵਿਅਰਥ ਉਹ ਦਿਨ ਉਪਰਾਮ ਹੋ ਜਾਂਦਾ ਹੈ ਫਿਰ ਦੋ ਰਸਤੇ ਰਹਿਣੇ ਦੋ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਰਸਤੇ ਦੋ ਰਹਿਣਗੇ ਜਿਸ ਦਿਨ ਇਹ ਪਤਾ ਚੱਲ ਜਾਏ ਇਹ ਜੀਵਨ ਕੁਝ ਵੀ ਨਹੀਂ ਇਹਦੇ 'ਚ ਕੁਝ ਵੀ ਨਹੀਂ ਸਿਵਾਏ ਦੁੱਖਾਂ ਤੋਂ ਹੋਰ ਕੁਝ ਵੀ ਨਹੀਂ ਇਸ ਸੰਸਾਰ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਐਸਾ ਕੁਝ ਵੀ ਨਹੀਂ ਇਸ ਸੰਸਾਰ ਮੇਰੀਆਂ ਲੋੜਾਂ ਪੂਰੀਆਂ ਕਰ ਸਕਦਾ ਹੈ ਮੈਨੂੰ ਤ੍ਰਿਪਤ ਨਹੀਂ ਕਰ ਸਕਦਾ ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਔਰ ਇਸ ਜੀਵਨ ਵਿੱਚ ਐਸਾ ਕੁਝ ਵੀ ਨਹੀਂ ਜੋ ਮਹਾਨ ਹੋਵੇ ਜਦ ਇਹ ਵਿਚਾਰ ਮਨੁੱਖ ਦੇ ਅੰਦਰੋਂ ਪੈਦਾ ਹੋਵੇ ਵੀ ਖਾਸ ਕਰਕੇ ਸਿਆਣੇ ਬੰਦੇ ਚ ਮੈਂ ਫਿਰ ਅਰਜ਼ ਕਰ ਦਿਆਂ ਮੂਡ ਦੇ ਅੰਦਰ ਨਹੀਂ ਹੋਵੇਗੀ ਜੋ ਥੋੜਾ ਵੀ ਸੋਚਣ ਵਾਲਾ ਮਨੁੱਖ ਹੈ ਜਿਹਦੀ ਵਿਚਾਰ ਸ਼ਕਤੀ ਥੋੜੀ ਵੀ ਕੰਮ ਕਰਦੀ ਹੈ ਉਹਨੇ ਇਹ ਸੋਚਣਾ ਹੈ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਇਹ ਤੇ ਬੰਦਾ ਕਬੂਲ ਕਰੇ ਹੈ ਕੁਝ ਐਸਾ ਇਹ ਤੇ ਤ੍ਰਿਪਤ ਸਿਕੰਦਰ ਵੀ ਨਹੀਂ ਹੋਇਆ ਉਹ ਵੀ ਭੁੱਖਾ ਹੀ ਮਰਿਆ ਕਮ ਸੇ ਕਮ ਜਗਤ ਵਿੱਚ ਐਸਾ ਕੁਛ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਅਤੇ ਇਸ ਜੀਵਨ ਵਿੱਚ ਐਸਾ ਕੁਛ ਵੀ ਨਹੀਂ ਜੋ ਮਾਨਵ ਜਦ ਇਹ ਵਿਚਾਰ ਪੈਦਾ ਹੁੰਦੇ ਨੇ ਤਾਂ ਉਦਾਸੀ ਉਪਰਾਮਤਾ ਗੁਰਨਾਣਿਕ ਦੇ ਵੱਡੇ ਸੁਪੁੱਤਰ ਬਾਬਾ ਸ੍ਰੀ ਚੰਦ ਉਹਨੇ ਸਾਖਸ਼ਾਤ ਗੁਰੂ ਨਾਨਕ ਨੂੰ ਕਹਿ ਦਿੱਤਾ ਗੁਰਦੇਵ ਪਿਤਾ ਜਗਤ ਵਿੱਚ ਐਸਾ ਕੁਛ ਵੀ ਨਹੀਂ ਜਿਸ ਤੋਂ ਮੈਤ੍ਰਿਪਥ ਹੋ ਸਕੇ ਜੀਵਨ ਵਿੱਚ ਐਸਾ ਕੁਛ ਵੀ ਨਹੀਂ ਜੋ ਕਿ ਮਹਾਨ ਹੋਵੇ ਇਸਰੀ ਚੰਦ ਦੇ ਬੋਲਨੇ ਜਨਮ ਸਾਖੀ ਪੜਨਾ ਮੈਂ ਉਗਰਾਮ ਹਾਂ ਉਦਾਸਾਂ ਤੋ ਬਾਬੇ ਸ੍ਰੀ ਚੰਦ ਤੋਂ ਇੱਕ ਪੰਥ ਚਲਿਆ ਉਦਾਸੀ ਉਦਾਸੀ ਇਹ ਥੋੜੀ ਗੱਲ ਨਹੀਂ ਜਿਹਨੂੰ ਤੁਸੀਂ ਉਦਾਸੀ ਕਹਿੰਦੇ ਹੋ ਕੋਈ ਉਦਾਸੀ ਨਹੀਂ ਹੁੰਦੀ ਪੂਰਨ ਤੌਰ ਤੇ ਉਦਾਸ ਹੋ ਜਾਣਾ ਕੁਝ ਵੀ ਨਹੀਂ ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤ ਕਰ ਸਕੇ ਜਗਤ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਮਹਾਨ ਹੋਵੇ ਜੀਵਨ ਦੇ ਚ ਐਸਾ ਕੁਝ ਵੀ ਨਹੀਂ ਜੋ ਕਿ ਸਿਰਮੌਰ ਹੋਵੇ ਮਹਾਨ ਹੋਵੇ ਜਦ ਐਸੀ ਉਦਾਸੀ ਪੈਦਾ ਹੋਵੇ ਫਿਰ ਦੋ ਰਸਤੇ ਨੇ ਕਿਹੜੇ ਦੋ ਰਸਤੇ ਜਾਂ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਥੋੜਾ ਜਿਹਾ ਵੀ ਜਿਹੜਾ ਸੋਚਦਾ ਤੇ ਸਮਝਦਾ ਬੰਦਾ ਉਹਦੇ ਅੰਦਰ ਇਹ ਦੋ ਰਸਤੇ ਪੈਦਾ ਹੋਣਗੇ ਜਾਂ ਆਪਣੇ ਆਪ ਨੂੰ ਬਦਲੋ ਜਾਂ ਆਪਣੇ ਆਪ ਨੂੰ ਖਤਮ ਕਰੋ ਕਿਦਰੀ ਗਲਤ ਨਾ ਸਮਝ ਲੈਣਾ ਦੁਨੀਆਂ ਵਿੱਚ ਜਿਹੜੇ ਖੁਦਕਸ਼ੀ ਕਰਦੇ ਨੇ ਸੌ ਦੇ ਚੋਂ 90 ਬੰਦੇ ਸਿਆਣੇ ਹੁੰਦੇ। ਬਾਰ ਉਹਨਾਂ ਦੀ ਜ਼ਿੰਦਗੀ ਪੜ ਕੇ ਵੇਖਣਾ। ਜੋ ਖੁਦਕਸ਼ੀ ਕਰ ਗਏ। ਆਤਮ ਹੱਤਿਆ ਕਰਦੇ ਨੇ। ਆਪਣੇ ਆਪ ਨੂੰ ਖਤਮ ਕਰ ਦਿੰਦੇ ਨੇ। ਕੁਝ ਸੋਚਿਆ ਹੈ, ਮਹਿਸੂਸ ਕੀਤਾ। ਕੁਝ ਸਮਝਿਆ ਹੈ, ਕੁਝ ਵੀ ਨਹੀਂ। ਚੋਟ ਲੱਗੀ ਹੈ, ੱਤਕਾ ਲੱਗਿਆ ਹੈ, ਦੁਖੀ ਹੋ ਗਏ। ਇੰਨੇ ਦੁਖੀ ਹੋ ਗਏ ਕਿ ਕਰਨਾ ਹੈ ਜੀਵਨ। ਭਾਵੇਂ ਸਾਰੀ ਦੁਨੀਆ ਦੇ ਚ ਕਾਨੂੰਨ ਇਹ ਕਹਿੰਦਾ ਹੈ, ਖੁਦਕਸ਼ੀ ਪਾਪ ਹੈ। ਔਰ ਧਰਮ ਵੀ ਕਹਿੰਦਾ ਖੁਦਕਸ਼ੀ ਪਾਪ ਹੈ ਆਤਮ ਹੱਤਿਆ ਪਾਪ ਹੈ ਔਰ ਸਾਰੀ ਦੁਨੀਆ ਚ ਮੌਜੂਦ ਹੈ ਸਾਰੀ ਦੁਨੀਆ ਚ ਹਿੰਦੁਸਤਾਨ ਦੇ ਚ ਆਤਮ ਹੱਤਿਆ ਘਟ ਹੈ ਬਨਿਸਬਤ ਅਮਰੀਕਾ ਦੇ ਅਮਰੀਕਾ ਦੇ ਚ ਸਭ ਤੋਂ ਜ਼ਿਆਦਾ ਆਤਮ ਹੱਤਿਆ ਹੈ ਕਿਉਂ ਸਭ ਕੁਝ ਮਿਲ ਗਿਆ ਹੈ ਤੇ ਸੋਚਣੀ ਇਹ ਫੁਰੀਏ ਕੁਝ ਵੀ ਨਹੀਂ ਮਿਲਿਆ कुछ भी नहीं कम से कम जगत बच्चे ऐसा कुछ भी नहीं कि मैं त्रिपत हो सका कुछ भी नहीं ना पत्नी त्रिपत कर सकती है ना पति त्रिपत कर सकता है, ना पुत्र त्रिपत कर हैं, ना मित्र त्रिपत कर सकते ना धन संपदा त्रिपत कर सकती है, ना पदार्थ त्रिपत कर सकते हैं कम से कम जगत ऐसा कुछ भी नहीं तो इस जगत द जी के की करना है खुदकशी ਤੋ ਅੱਜ ਸਭ ਤੋਂ ਜ਼ਿਆਦਾ ਖੁਦਕਸ਼ੀਆਂ ਅਮਰੀਕਾ ਦੇ ਚ ਨਹੀਂ ਕਿ ਸਭ ਕੁਝ ਮਿਲ ਗਿਆ ਹੈ ਤੇ ਖਿਆਲ ਪੈਦਾ ਹੋਇਆ ਕੁਝ ਵੀ ਨਹੀਂ ਮਿਲੀ ਤ੍ਰਿਪਤੀ ਤੇ ਹੈ ਵੀ ਗਰੀਬ ਦੇਸ਼ ਦੁਨੀਆ ਦੇ ਚ ਜਿਤਨੇ ਨੇ ਚਾਹੇ ਉਹ ਕੁਝ ਅਰਬ ਦੇਸ਼ ਨੇ ਜਾਂ ਏਸ਼ੀਆ ਦੇ ਹੋਰ ਖਿੱਤੇ ਦੇ ਛੋਟੇ ਛੋਟੇ ਦੇਸ਼ ਨੇ ਥਾਈਲੈਂਡ ਲਾਉਸ ਹੈ ਕੰਬੋਡੀਆ ਹੈ ਬਰਮਾ ਹੈ ਇਧਰ ਚੀਨ ਹੈ ਲੰਕਾ ਹੈ ਇਧਰ ਖੁਦਕਸ਼ੀਆਂ ਘਟ ਰਹੀ ਇਹ ਔਰਕ ਦੇਚ ਜ਼ਿਆਦਾ ਹੈ ਕਿਉਂਕਿ ਗਰੀਬ ਬੰਦੇ ਦੀ ਇਹ ਆਸਾ ਬਣੀ ਰਹਿੰਦੀ ਹੈ ਸ਼ਾਇਦ ਉਹ ਚੀਜ਼ ਮੈਨੂੰ ਮਿਲ ਜਾਏ ਤੇ ਮੈਂ ਸ਼ਾਇਦ ਤ੍ਰਿਪਤ ਹੋ ਜਾਵਾਂ ਫਲਾਣੀ ਵਸਤੂ ਮੈਨੂੰ ਮਿਲ ਜਾਏ ਸ਼ਾਇਦ ਮੈਂ ਅਨੰਦਿਤ ਹੋ ਜਾਵਾਂ ਕਲਾਣੀ ਚੀਜ਼ ਮੈਨੂੰ ਮਿਲ ਜਾਇਆ ਹੈ ਸ਼ਾਇਦ ਮੈਂ ਖੁਸ਼ਾਲ ਹੋ ਜਾਵਾਂ ਤਾਂ ਜਿੰਨਾ ਵਸਤਵਾਂ ਦੀ ਮਿਲਣ ਦੀ ਚਾਹਤ ਦੇਚ ਗਰੀਬ ਮਨੁੱਖ ਜੀ ਰਿਹਾ ਤੇ ਉਹ ਚਾਹਤ ਉਹ ਖਾਇਸ਼ ਉਹਨੂੰ ਜੀਣ ਤੇ ਮਜਬੂਰ ਪਈ ਕਰਦੀ ਹੈ ਕੁਝ ਦੇਸ਼ਾਂ ਚ ਉਹ ਚੀਜ਼ਾਂ ਮਿਲ ਗਈਆਂ ਬੰਦਾ ਖੁਸ਼ਾਲ ਨਹੀਂ ਹੋਇਆ ਵਸਤੂਆਂ ਮਿਲ ਗਈਆਂ ਬੰਦਾ ਤ੍ਰਿਪਤ ਨਹੀਂ ਹੋਇਆ ਐਸੀ ਜਦ ਸਟੇਜ ਬਣੇ ਮਨ ਦੇ सोचण विचार विचारे कि जगत ऐसा कुछ भी नहीं जिस तो मैं त्रिपत हो सका पुत्रों तो कौन त्रिपत है पुत्र सारे दिन बंदा बुख है पति तो कौन त्रिपत होया पत्नी तो कौन त्रिपत होया धन तो कौन त्रिपत होया इज्जत मान मर्यादा तो कौन त्रिपत होया अज तक कोई नहीं बुख बनी हुई है तो जगत ऐसा कुछ भी नहीं जिस मैं तृप्त हो सका ਉਤਾਂਸੀ ਉਪਰਾਮਤਾ ਹਾਲਤਾ ਦੋ ਆਤਮ ਹਤਿਆ ਜਾਂ ਆਤਮ ਕ੍ਰਾਂਤੀ ਜਾਂ ਜੀਵਨ ਬਦਲੋ ਜਾਂ ਜੀਵਨ ਖਤਮ ਕਰੋ ਇਹ ਦੋ ਰਸਤੇ ਰਹਿ ਜਾਂਦੇ ਨਤੀਜਾ ਕੋਈ ਰਸਤਾ ਨਹੀਂ ਜੀਵਨ ਖਤਮ ਕਰਨਾ ਜ਼ਰਾ ਆਸਾਨ ਖੇੜ ਹੈ ਜੀਵਨ ਬਦਲਣਾ ਜ਼ਰਾ ਔਖ ਇਸ ਵਾਸਤੇ ਸੰਸਾਰ ਵਿੱਚ ਜਿੰਨੀ ਆਤਮ ਹਤਿਆ ਹੈ ਇਤਨੀ ਆਤਮਕ੍ਰਾਂਤੀ ਨਹੀਂ ਦੁਨੀਆਂ ਦੇ ਵਿੱਚ ਜਿੰਨੇ ਖੁਦਕਸ਼ੀ ਕਰਦੇ ਨੇ ਓਨੇ ਵੀ ਭਗਤ ਨਹੀਂ ਬਣਦੇ ਉਹਨੇ ਵੀ ਨਾਮ ਰਸੀਏ ਨਹੀਂ ਬਣਦੇ ਬਹੁਤ ਮਤਾਲਾ ਕਰਕੇ ਵੇਖਣਾ ਇਹ ਮੇਰੀ ਗਿਣਤੀ ਹੈ ਇਹ ਮੇਰੇ ਆંકੜੇ ਨੇ ਜਿਸ ਢੰਗ ਨਾਲ ਮੈਂ ਦੇਖਿਆ ਹੈ ਕਿ ਜਿਸ ਦੇਸ਼ ਦੇ ਵਿੱਚ ਜਿੰਨੇ ਬਦੰਦੇ ਖੁਦਕਸ਼ੀ ਕਰ ਲੈਂਦੇ ਨੇ ਓਨੇ ਵੀ ਬ੍ਰह्मज्ञानी ਕੋਈ ਨਹੀਂ ਓਨੇ ਵੀ ਆਤਮਕ ਰਸੀਏ ਕੋਈ ਨਹੀਂ ਕਾਰਨ ਜੀਵਨ ਖਤਮ ਕਰਨਾ ਆਸਾਨ ਖੇੜਾ ਜੀਵਨ ਬਦਲਣਾ ਜ਼ਰਾ ਔਖੀ ਖੇੜ ਹੈ ਤੇ ਜਿਹੜਾ ਇਸ ਹੱਦ ਤੱਕ ਉਦਾਸ ਉਪਰਾਮ ਨਹੀਂ ਹੋਇਆ ਉਹ ਅਜੇ ਕੋਈ ਸਿਆਣਾ ਵੀ ਨਹੀਂ ਹੈ ਇਹ ਮੈਂ ਅਰਜ਼ ਕਰਦੇ ਆਂ ਉਹਦੀ ਅਜੇ ਸਿਆਣਪ ਉਹਦੇ ਅਜੇ ਸੋਚਣੀ ਸ਼ਿਖਰ ਤੇ ਨਹੀਂ ਪਹੁੰਚੀ ਮੰਜ਼ਲੇ ਮਕਸੂਦ ਤੇ ਨਹੀਂ ਪਹੁੰਚੀ ਜਦ ਸਿਆਣਪ ਸ਼ਿਖਰ ਤੇ ਪਹੁੰਚਦੀ ਹੈ ਸੋਚਣੀ ਸ਼ਿਖਰ ਤੇ ਪਹੁੰਚਦੀ ਹੈ ਵਿਚਾਰਾਂ ਸ਼ਿਖਰ ਤੇ ਪਹੁੰਚਦੀਆਂ ਨੇ ਤੇ ਅੱਗੋਂ ਵਿਚਾਰਾਂ ਨੂੰ ਜਾਣ ਦਾ ਕੋਈ ਰਸਤਾ ਨਹੀਂ ਰਹਿ ਜਾਂਦਾ ਫਿਰ ਵਿਚਾਰ ਦੋ ਪਾਸੇ ਜਾਣਗੇ ਆਤਮ ਹੱਤਿਆ ਜਾਂ ਆਤਮ ਕ੍ਰਾਂਤੀ ਖੁਦ ਨੂੰ ਖਤਮ ਕਰੋ ਜਾਂ ਖੁਦ ਨੂੰ ਬਦਲੋ ਦੋ ਰਸਤੇ ਰਹਿ ਜਾਂਦੇ ਕੋਈ ਪਤੀ ਤੋਂ ਬਹੁਤ ਪਤਨੀ ਦੁਖੀ ਹੋ ਗਈ ਪੁੱਤਰਾਂ ਤੋਂ ਵੀ ਦੁਖੀ ਹੋ ਗਈ ਪਰਿਵਾਰ ਤੋਂ ਦੁਖੀ ਹੋ ਗਈ जितों इसने आशा बनाई सी सुख मिलेगा सुख मिलेगा संसार दे जिस हिस्से इसने बड़ा माण किया नहीं मिले सुख खुदकशी करो हिंदुस्तान पुरशा की बनिस्बत इस ज़्यादा खुदकशी कर दिया जो आदाद आंकड़े पेश होए ने हिंदुस्तान देश। इतने बंदे खुदकशी नहीं करते पुरश जिनिया इस कर दे ਮਾਨਸੀ ਪਤੀ ਤੇ ਮਾਨਸੀ ਬੱਚਿਆਂ ਤੇ ਮਾਨਸੀ ਪਰਿਵਾਰ ਤੇ ਮਾਨਸੀ ਸੰਸਾਰ ਤੇ ਗੱਲ ਕੁਛ ਬਣੀ ਚਲੋ ਆ ਤੁਮ ਹੱਥਿਆ ਕਰੋ ਕੁਛ ਵੀ ਨਹੀਂ ਐਗੇ ਤੋਂ ਮਿੱਟੀ ਦਾ ਤੇਲ ਛਿੜਕ ਕੇ ਜਿੰਨੀਆਂ ਹਿੰਦੁਸਤਾਨ ਵਿੱਚ ਔਰਤਾਂ ਮਰਦੀਆਂ ਨੇ ਪੁਰਸ਼ ਨਹੀਂ ਮਰਦੇ ਇਹ ਆંકੜੇ ਨੇ ਰੋਜ਼ ਅਖਬਾਰ ਵਿੱਚ ਇਹ ਖਬਰਾਂ ਹੁੰਦੀਆਂ ਨੇ ਐਨੀਆਂ ਖੁਦਕਸ਼ੀਆਂ ਹੋਈਆਂ ਇਹਨੀ ਆਤਮ ਹੱਤਿਆ ਹੋਈ ਔਰ ਕੋਈ ਗੱਡੀ ਥੱਲੇ ਆ ਜਾਂਦਾ ਕੋਈ ਨੀਂਦ ਦੀਆਂ ਗੋਲੀਆਂ ਜ਼ਿਆਦਾ ਖਾ ਲੈਂਦਾ ਚਲੋ ਦਮ ਤੋੜ ਲੈ ਖਤਮ ਕਰਨਾ ਤੁਸੀਂ ਆਖੋਗੇ ਪਤਾ ਨਹੀਂ ਕਿਹੜਾ ਵਿਸ਼ਾ ਮੈਂ ਲੈ ਬੈਠਾ ਮੈਂ ਫਿਰ ਅਰਜ਼ ਕਰਾਂ ਜੋ ਇਸ ਪੱਧਰ ਤੱਕ ਇਸ ਸਟੇਜ ਤੱਕ ਪਹੁੰਚਿਆ ਨਹੀਂ ਕਿ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ ਜੋ ਮੈਨੂੰ ਤ੍ਰਿਪਤੀ ਦੇ ਸਕੇ ਇਸ ਸਟੇਜ ਤੇ 라ਵਣ ਪਹੁੰਚ ਗਿਆ ਸੀ ਐਨਾ ਵਿਚਾਰਕ ਐਨਾ ਸੋਚਣ ਵਾਲਾ ਬੰਦਾ ਐ ਸ਼ਿਵਜੀ ਤੇਰੀ ਪ੍ਰਸੰਤਾ ਤੋਂ ਬਿਨਾ ਮੈਂ ਨਹੀਂ ਜੀਵਣਾ ਜਗਤ ਦੇ ਚੈਸਾ ਕੁਝ ਵੀ ਨਹੀਂ ਜੋ ਮੈਨੂੰ ਸ਼ਾਂਤ ਕਰ ਸਕੇ ਮੈਂ ਜੀਵਨ ਖਤਮ ਕਰਦਾ ਅਗਰ ਤੂੰ ਮੇਰਾ ਜੀਵਨ ਬਦਲਦਾ ਨਹੀਂ ਮੈਂ ਜੀਵਨ ਖਤਮ ਕਰਦਾ ਇਹ ਸੋਚਣੀ 라ਵਣ ਦੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਆਨੰਦਪੁਰ ਸਾਹਿਬ ਵਿੱਚ ਨੰਗੀ ਤਲਵਾਰ ਲਲਕਾਰ ਕੇ ਕਿਹਾ ਪੰਜ ਸੀਸ ਚਾਹੀਦੇ ਦਰਸਲ ਸਤਿਗੁਰੂ ਇਹ ਵੇਖਣਾ ਚਾਹੁੰਦੇ ਸਨ ਇੰਨਾ ਲੰਬੀ ਚੌੜੀ ਭੀੜ ਦੇ ਵਿੱਚ ਐ ਕੋਈ ਐਸਾ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜੀਵਨ 'ਤੇ ਕੁਝ ਵੀ ਨਹੀਂ ਦੁੱਖਾਂ ਦੀ ਖਾਣ ਰੋਗਾਂ ਦੀ ਖਾਣ ਹੈ ਚਿੰਤਾ ਦੀ ਖਾਣ ਹੈ ਕਿ ਕੁਝ ਵੀ ਨਹੀਂ ਜਿਹਨੂੰ ਇਹ ਮਹਿਸੂਸ ਹੋਇਆ ਹੋਵੇ ਜਗਤ ਵਿੱਚ ਐਸਾ ਕੁਝ ਵੀ ਨਹੀਂ ਜਿਸ ਤੋਂ ਮੈਤਰੀ ਪਤੋਸਕ ਜਿਸ ਤੋਂ ਮੈਂ ਸ਼ਾਂਤ ਹੋ ਸਕਾਂ ਵੇਖੀਏ ਕਿਉਂਕਿ ਜਿਸ ਨੂੰ ਐਸਾ ਮਹਿਸੂਸ ਹੋਇਆ ਹੋਵੇ ਤੇ ਜੀਵਨ ਕੁਛ ਨਹੀਂ ਤੇ ਫਿਰ ਗੁਰੂ ਮੰਗ ਕਰੇ ਇਸ ਜੀਵਨ ਦੀ ਉਹ ਤੇ ਖਿੜੇ ਮੱਥੇ ਖੜਾ ਹੋਵੇਗਾ ਲੈ ਤੇ ਕੁਛ ਵੀ ਨਹੀਂ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਅਸੀਂ ਤੇ ਸਮਝਦੇ ਇਸ ਕੋ ਬਹੁਤ ਵੱਡੀ ਮੰਗ ਹੋਵੇਗੀ ਗੁਰੂ ਨੇ ਤੇ ਕੁਛ ਵੀ ਨਹੀਂ ਮੰਗਿਆ ਦਕਸ਼ਣਾ ਤੇ ਕੁਛ ਵੀ ਨਹੀਂ ਮੰਗੀ ਕੁਛ ਵੀ ਦਕਸ਼ਣਾ ਨਹੀਂ ਮੰਗੀ ਆਖਰੀ ਯਕੇ ਬਾਦੀ ਗਰੇ ਪੰਜ ਤਿਆਰ ਹੋਏ ਇਹਨੂੰ ਕਿਧਰੇ ਲਾਟਕੀ ਰੰਗ ਨਾ ਦਿੱਤਾ ਕਰੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬੰਦਿਆਂ ਦੇ ਸਿਰ ਮੰਗੇ ਤੇ ਬੱਕਰੇ ਝਟਕਾ ਦਿੱਤੇ ਗੁਰੂ ਝੂਠਾ ਸਾਬਤ ਹੁੰਦਾ ਖਿਮਾ ਕਰਨੀ ਮੰਗਦਾ ਬੰਦਿਆਂ ਦੇ ਸਿਰ ਹੈ ਕੱਟਦਾ ਬੱਕਰੇ ਤੇ ਇਲਜ਼ਾਮ ਆ ਜਾਏਗਾ ਗੁਰੂ ਗੋਬਿੰਦ ਸਿੰਘ ਜੀ ਤੇ ਇਹ ਬਹੁਤ ਵੱਡਾ ਇਲਜ਼ਾਮ ਆ ਜਾਏਗਾ ਇਸ ਬਹਿਸ ਨੂੰ ਬਿਲਕੁਲ ਅਗਾਂਵਧਾਇਆ ਵੀ ਨਾ ਕਰੋ ਇਹ ਸਭ ਕੁਝ ਤੰਬੂ ਦੇ ਚ ਹੋਇਆ ਹੈ ਪਰਦੇ ਦੇ ਚ ਹੋਇਆ ਹੈ ਪਰਦਾ ਨਾ ਚੁਕਿਆ ਕਰੋ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾਣਾ ਚਾਹੁੰਦਾ ਹੈ ਮੈਂ ਸਮਝਦਾ ساری ਦੁਨੀਆ ਵੀ ਜ਼ੋਰ ਲਾਵੇ ਇਹ ਪਰਦਾ ਕੋਈ ਚੁੱਕ ਨਹੀਂ ਸਕੇਗਾ ਇਹ ਤੇ ਕੰਮ ਮੇਰੇ ਪਾਤਸ਼ਾਹ ਨੇ ਗੁਪਤ ਕੀਤਾ ਹੈ ਪਰਦੇ ਚ ਕੀਤਾ ਹੈ ਤੇ ਜਿਸ ਕੰਮ ਨੂੰ ਮੇਰਾ ਬਾਦਸ਼ਾਹ ਗੁਪਤ ਰੱਖਣਾ ਚਾਹੁੰਦਾ ਹੈ ਤੈਨੂੰ ਕੀ ਲੋੜੇ ਤੰਬੂ ਦੇ ਛਾਤੀ ਮਾਰਨ ਦੀ ਤੋ ਕਿਉਂ ਤੰਬੂ ਚੁਕਦਾ ਤੂੰ ਕਿਉਂ ਤੰਬੂ ਫਾੜਦਾ ਹੈ ਤੂੰ ਆਪਣੀ ਸ਼ਰਦਾਨ ਨੂੰ ਇੱਥੇ ਟਿਕਾ ਕੇ ਰੱਖ ਕਿ ਮੇਰੇ ਬਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇ ਨੇ ਬੱਕਰੀਆਂ ਦੇ ਨਹੀਂ ਇੱਥੇ ਸ਼ਰਦਾ ਟਿਕਾ ਆਪਣੀ ਭਾਵਨਾ ਨੂੰ ਇੱਥੇ ਟਿਕਾ ਆਪਣੇ ਨਿਸ਼ਚੈ ਨੂੰ ਇੱਥੇ ਟਿਕਾ ਆਪਣੀ ਵਿਚਾਰ ਨੂੰ ਇੱਥੇ ਟਿਕਾ ਮੈਨੂੰ ਉਸ ਵਾਸਤੇ ਕਿੰਨਾ ਹਿੰਦੁਸਤਾਨ ਵਿੱਚ ਬੜੀ ਲੰਬੀ ਚੌੜੀ ਭੈਸ ਹੈ ਚਰਚਾ ਹੈ ਬਾਹਰੋਂ ਕੰਦੇ ਆਇਆ ਵੀ ਕਈ ਮੈਨੂੰ ਕਹਿ ਦਿੰਦੇ ਨੇ ਐਸ ਵਾਸਤੇ ਸਾਂਝੀ ਦੀਆਂ ਮੈਂ ਇੱਕ ਗੱਲ ਕਹਿ ਦਿੱਤੀ ਕਿ ਜਿਸ ਕੰਮ ਤੇ ਮੇਰਾ ਗੁਰੂ ਪਰਦਾ ਪਾ ਰਿਹਾ ਹੈ ਗੋਪਤ ਕਰਨਾ ਚਾਹਦਾ ਹੈ ਤੂੰ ਤੰਬੂ ਦੇ ਚਾਤੀ ਨਾ ਮਾਰ ਤੂੰ ਤੰਬੂ ਫਾੜਨ ਦੀ ਕੋਸ਼ਿਸ਼ ਨਾ ਕਰ ਤੂੰ ਆਪਣੀ ਸ਼ਰਦਾ ਨੂੰ ਇੱਥੇ ਟਿਕਾ ਕਿ ਮੇਰੇ ਬਾਦਸ਼ਾਹ ਨੇ ਪੰਜ ਬੰਦਿਆਂ ਦੇ ਸੀਸ ਮੰਗੇਰੇ ਬਹੁਤ ਵੱਡੀ ਗੱਲ ਤਿਆਰ ਹੋਏ ਨੇ ਇੱਕ ਬیدر ਦਾ ਇੱਕ ਜਗਨਨਾਥਪੁਰੀ ਦਾ ਇੱਕ ਦਿੱਲੀ ਦਾ ਹੈ ਲਾਹੌਰ ਦਾ ਹੈਰਾਨਗੀ ਦੀ ਗੱਲ ਇਹ ਹੈ ਕਿ ਵਖ ਵਖ ਜਾਤੀਆਂ ਦੇ ਨੇ ਔਰ ਪੰਜਾਂ ਦੀ ਜਾਤ ਮਿਟਾਈ ਪੰਜਾਂ ਦਾ ਵਰਨ ਮਿਟਾਇਆ ਪੰਜਾਂ ਦੇ ਨਾਮ ਮਿਟਾਏ ਤੇ ਪੰਜਾਂ ਨੂੰ ਲਖਬ ਦਿੱਤਾ ਸਿੰਘ ਦਾ ਐ ਸਿੱਖ ਅਗਰ ਤੂੰ ਜ਼ਾਤ ਦਾ ਮਾਣ ਕਰਨਾ ਹੋਵੇ ਤੇ ਸਿੰਘ ਤੇ ਹੀ ਕਰੇ ਔਰ ਕੁਝ ਨਹੀਂ ਔਰ ਤੂੰ ਕੁਝ ਵੀ ਨਹੀਂ ਸਿੱਖ ਤੇਰਾ ਸਰੂਪ ਹੈ ਸਿੱਖ ਤੇਰੀ ਹੋਂਦ ਹੈ ਸਿੱਖ ਤੇਰਾ ਕੌਮੀ ਨਾਮ ਹੈ ਸਿੱਖ ਤੇਰੀ ਤਸਵੀਰ ਹੈ ਸਿੰਘ ਤੇਰਾ ਤਖ਼ल्लੁਸ ਹੈ ਸਿੰਘ ਤੇਰਾ ਉਪਨਾਮ ਹੈ ਸਿੱਖ ਤੇਰਾ ਸਰਨੇਮ ਹੈ ਸਿੱਖ ਨਾਮ ਦਿੱਤਾ ਹੈ ਗੁਰੂ ਨਾਨਕ ਨੇ ਤੇ ਸਿੰਘ ਤਖ਼ल्लੁਸ ਦਿੱਤਾ ਹੈ ਦਸਵੇਂ ਗੁਰਨਾਮਿਕਰੇ ਸਿੱਖ ਮਨੁਖੋਂ ਤੋਂ ਬੜਨਾ ਸ਼ੁਰੂ ਹੁੰਦਾ ਹੈ ਕਿ ਐ ਗੁਰੂ ਕਮ ਸੇ ਕਮ ਸੱਚ ਬਾਰੇ ਧਰਮ ਬਾਰੇ ਮੈਂ ਕੁਛ ਨਹੀਂ ਜਾਣਦਾ ਮੈਂ ਸਿੱਖਣਾ ਚਾਹਨਾ ਸਿੱਖੀ ਸ਼ੁਰੂ ਹੋ ਗਈ ਸਿੱਖ ਤੇ ਜਦ ਕੋਈ ਸਿੱਖ ਲੈਂਦਾ ਹੈ ਜਾਣ ਲੈਂਦਾ ਹੈ ਤੇ ਜਾਣਕਾਰੀ ਦਾ ਦਾਵਾ ਨਹੀਂ ਕਰਦਾ ਕਰਗੀਰ ਕਹਿੰਨ ਤੂੰ ਸਿੰਘ ਹੋ ਗਿਆ ਤੂੰ ਸੂਰਬੀ ਰੋਗੇ ਤੇਰੀ ਧਾੜ ਤੇਰਾ ਜੀਵਨ ਹੀ ਦੱਸੇਗਾ ਤੂੰ ਮਹਾਨ ਹੋਗੇ ਸ਼ੇਰ ਦੀ ਚਾਲ ਹੀ ਰਸਦਿਆਂ ਦੀ ਜੰਗਲ ਵਿੱਚ ਇਹਦੇ ਮੁਕਾਬਲੇ ਦਾ ਕੋਈ ਨਹੀਂ ਸਿੰਘ ਦੀ ਚਾਲ ਹੀ ਦੱਸਣ ਦੀ ਇਹ ਜਗਤ ਦੇ ਵਿੱਚ ਤੇਰੇ ਮੁਕਾਬਲੇ ਦਾ ਕੋਈ ਨਹੀਂ ਤੂੰ ਕੋਈ ਭੇਡ ਬੱਕਰੀ ਥੋੜੀ ਹੈ ਤੂੰ ਕੋਈ ਬੇਣਖਾ ਥੋੜੀ ਹੈ ਤੂੰ ਕੋਈ ਬੇਗੈਰਤ ਥੋੜੀ ਹੈ ਤੇਰੇ ਵਿੱਚ ਸਾਹਸ ਹੈ ਹਿੰਮਤ ਹੈ ਹੌਸਲਾ ਹੈ ਇਹ ਸਭ ਕੁਝ ਪੈਦਾ ਹੋ ਜਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਕਬ ਦਿੱਤੇ ਬਿਨਾਂ ਰਹਿੰਦੇ ਨਹੀਂ ਤੂੰ ਸਹੀ ਇਹ ਸਾਡਾ ਉਪਨਾਮ ਹੈ ਸਾਡਾ ਸਰਨੇਮ ਹੈ ਹੋਰ ਕਿਸੇ ਸਰਨੇਮ ਨੂੰ ਅੱਗੇ ਨਾ ਕਰਿਆ ਕਰੋ ਕੋਈ ਨਹੀਂ ਮੱਸੇਂਗੀ ਸਾਡਾ ਸਰਨੇਮ ਸਿੰਘੀ ਸਾਡਾ ਵਿਸ਼ੇਸ਼ ਨਾਮ ਹੈ ਬਾਕੀ ਸਭ ਹਟਾ ਦਿਓ ਬਿਲਕੁਲ ਹਟਾ ਦਿਓ ਔਰ ਇਹ ਗੱਲ ਵੱਖਰੀ ਹੈ ਕਿ ਪੁਰਾਣੇ ਸੰਸਕਾਰ ਭਾਰਤ ਵਾਸੀਆਂ ਦੇ ਜਾਤ ਪਾਤ ਦੇ ਸਨ ਉਹ ਸਾਡੇ ਵਿੱਚੋਂ ਸੰਸਕਾਰ ਮਿਟੇ ਨਹੀਂ असी फिर अगे किते ने फिर सिलसिला अगे जिन्ह ने पन अपने शीस भेंट किते मैं समझता उस पद्धर के मनुख सन जिथे सोचनी फुरी होगी जीवन कुछ भी नहीं की है कुछ भी नहीं कम से कम जगत ऐसा कुछ भी नहीं जिस तुम तो त्रिपत हो सके, क्योंकि जेड़ा इतना भी सोच लै कि तृप्ति हो सकती है मुश्किल है वह अपना शीस गुरु ने करे सवाल ही नहीं पैदा होता ਜਦ ਇਤਨੀ ਸਮਝ ਪੈਦਾ ਹੋ ਜਾਏ ਅੰਮ੍ਰਿਤ ਦੀ ਇਤਨੀ ਚਰਚਾ ਹੋ ਕੇ ਵੀ ਅੰਮ੍ਰਿਤ ਨਾ ਛਕਣਾ ਗੁਰੂ ਦੀ ਇਤਨੀ ਗੱਲ ਕਰਕੇ ਵੀ ਗੁਰੂ ਵਾਲਾ ਨਾ ਬਣਨਾ ਅਜੇ ਇਤਨੀ ਸਿਆਣਪ ਨਹੀਂ ਮੈਂ ਨਹੀਂ ਅਰਜ਼ ਕਰਦੇ ਅਜੇ ਨਹੀਂ ਸਿਆਣਪ ਅਜੇ ਤੇ ਬੰਦਾ ਸਮਝਦਾ ਲੈ ਪਾਪੇ ਚ ਜਾਵਾਂ ਦੇ ਬੜਾ ਸਰੂਰ ਹੈ ਮਹਿਫਲਾਂ ਵਿੱਚ ਨੱਚ ਗਾਣੇ ਸੁਣਾਗੇ ਬੜਾ ਸਰੂਰ ਹੈ ਇਹ ਤੇ ਐਵੇਂ ਹੀ ਹੈ ਗੁਰਮਤੀਆਂ ਗੱਲਾਂ ਤੇ ਐਵੇਂ ਹੀ ਨੇ ਔਰ ਰਾਜਨੀਤਿਕ ਦੁਨੀਆ ਦੇ ਵਿੱਚ ਧਨਵਾਨਾਂ ਦੀ ਦੁਨੀਆ ਵਿੱਚ ਕਰੀਬਨ ਕਰੀਬਨ ਅਨੰਤ ਕਾਲ ਤੋਂ ਧਾਰਮਿਕ ਬੰਦੇ ਨੂੰ ਮੂੜ ਸਮਝਿਆ ਗਿਆ। ਭੋਲਾ ਸਮਝਿਆ ਗਿਆ ਤੇ ਧਾਰਮਿਕ ਪੁਰਸ਼ ਹਮੇਸ਼ਾ ਇਹਨਾਂ ਲੋਕਾਂ ਨੂੰ ਮੂੜ ਆਖਦੇ ਰਹੇ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾ ਹੀ ਨਾ। ਜੇ ਸੱਚ ਨੂੰ ਨਹੀਂ ਮੰਨਦਾ ਮੂਰਖ ਨਹੀਂ ਮੂਰਖਾਂ ਦਾ ਸਰਦਾਰ ਹੈ। ਔਰ ਇਸੇ ਤਰੀਕੇ ਨਾਲ ਜਿਸ ਨੇ ਨਾਮ ਨੂੰ ਮੰਨ ਲਿਆ ਹੈ ਔਰ ਇਹ ਕਬੂਲ ਕਰ ਲਿਆ ਕਿ ਜਗਤ ਦੇਚ ਐਸਾ ਕੁਛ ਵੀ ਨਹੀਂ ਜਿਸ ਤੋਂ ਤ੍ਰਿਪਤ ਹੋ ਸਕੀਏ ਤੇ ਸੰਸਾਰੀ ਆਰਥਿਕ ਦੁਨੀਆ ਦੇ ਬੰਦੇ ਕਹਿੰਦੇ ਨੇ ਤੇ ਭੋਲੇ ਨੇ ਇਹਨਾਂ ਨੂੰ ਪਤਾ ਹੀ ਸਮਝ ਹੀ ਨਹੀਂ ਇਹ ਦੋ ਤਰ੍ਹਾਂ ਦੀਆਂ ਟਕਰਾਂਦੀਆਂ ਆਈਆਂ ਵਿਚਾਰਾਂ ਤੁਹਾਨੂੰ ਸੰਸਾਰ